ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਗੁਰਦੁਆਰਾ ਅਟਕ ਸਾਹਿਬ। ਇਸ ਸਥਾਨ ਤੇ ਉਹ ਪਲੰਗ ਸਾਹਿਬ ਹੈ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਦੇ ਘਰ ਰਾਤ ਕੱਟੀ ਸੀ। ਸਤਾਰਾਂ ਸੌ ਚਾਰ ਈਸਵੀ ਨੂੰ ਕਿਲ੍ਹਾ ਆਨੰਦਗੜ੍ਹ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਪਰਿਵਾਰ ਅਤੇ ਸਿੰਘਾਂ ਤੋਂ ਧੋਖੇ ਨਾਲ ਖਾਲੀ ਕਰਵਾਇਆ ਗਿਆ, ਤਾਂ ਉਸ ਵੇਲੇ ਬਹੁਤ ਘਮਸਾਨ ਯੁੱਧ ਮੁਗਲਾਂ ਫੌਜਾਂ ਨਾਲ ਹੋਇਆ। ਆਖਿਰਕਾਰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦਾ ਸਾਰਾ ਪਰਿਵਾਰ ਸਰਸਾ ਨਦੀ ਦੇ ਕੰਢੇ 'ਤੇ ਆ ਕੇ ਵਿਛੜ ਗਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਗੁਰੂ ਸਾਹਿਬਾਨ ਨਾਲ ਮੁਗਲਾਂ ਦਾ ਮੁਕਾਬਲਾ ਕਰਦੇ ਹੋਏ ਚਮਕੌਰ ਸਾਹਿਬ ਵੱਲ ਚਾਲੇ ਪਾ ਗਏ। ਵੱਡੇ ਸਾਹਿਬਜ਼ਾਦੇ ਆਪਣੀ ਕੌਮ ਦੀ ਖਾਤਰ ਲੜਦੇ ਲੜਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ, ਜਦ ਕਿ ਮਾਤਾ ਜੀ ਅਤੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨਾਲ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਰੁਕੇ। ਗੁਰੂ ਜਿੱਥੇ ਗੁਰੂ ਘਰ ਦਾ ਰਸੋਈਆ ਗੰਗੂ ਆਪਣੇ ਘਰ ਪਿੰਡ ਖੇੜੀ ਸਹੇੜੀ ਲੈ ਆਇਆ। ਜਿਸ ਸਥਾਨ 'ਤੇ ਮਾਤਾ ਜੀ ਅਤੇ ਸਾਹਿਬਜ਼ਾਦੇ ਰਾਤ ਅਟਕੇ, ਉਸ ਸਥਾਨ ਦਾ ਨਾਂ ਹੁਣ ਗੁਰਦੁਆਰਾ ਅਟਕ ਸਾਹਿਬ ਹੈ, ਜਿੱਥੇ ਮਿਤੀ ਸਤਾਈ, ਅਠਾਈ, ਉਨੱਤੀ ਮੱਘਰ ਤੋਂ ਅੱਠ ਪੋਹ ਦੀ ਰਾਤ ਤੱਕ ਸ਼ਹੀਦੀ ਸਭਾ ਲੱਗਦੀ ਹੈ। ਇਸ ਸਥਾਨ 'ਤੇ ਹੀ ਉਹ ਪਲੰਗ ਸਾਹਿਬ ਹੈ ਜਿੱਥੇ ਮਾਤਾ ਜੀ ਅਤੇ ਸਾਹਿਬਜ਼ਾਦੇ ਨੇ ਰਾਤ ਕੱਟੀ ਸੀ।